ਇਹ ਵੇਖ ਸਕਦੇ ਹੋ ਤਸਵੀਰ ਤੁਸੀਂ, ਜਿੱਥੇ ਇੱਕ ਬਜ਼ੁਰਗ ਆਪਣੇ ਬੂਹੇ ਤੇ ਖੜੇ ਹੋਏ ਨੇ, ਪਾਣੀ ਵਿਚਕਾਰ ਇਹਨਾਂ ਦਾ ਘਰ ਹੈ, ਕਿਉਂਕਿ ਜੋ ਇਸ ਸਮੇਂ ਹੜ੍ਹਾਂ ਦੀ ਮਾਰ ਪਈ ਹੈ, ਹਰ ਘਰ ਇਸ ਪੂਰੇ ਇਲਾਕੇ ਵਿੱਚ ਪਾਣੀ ਵਿੱਚ ਹੀ ਡੁੱਬਿਆ ਹੋਇਆ ਹੈ।
ਹੁਣ ਐਤਕੀ ਤਾਂ ਇਹਨਾਂ ਮਕਾਨਾਂ ਨੇ ਮਗਰਲੇ ਦਾ ਵੇਖੋ, ਸਾਰੀ ਕੰਧ ਹੀ ਬਹਿ ਗਈ, ਅੰਦਰ ਤੇੜਾਂ ਪਾੜ ਗਈਆਂ। ਜਿਹੜਾ ਥੱਲੇ ਲਾਈਆਂ ਸੀ ਪਲੇਟਾਂ ਪਲੂਟਾਂ, ਉਹ ਵੀ ਉਖੜ ਪੈੜੀਆਂ ਪਾੜ ਗਈਆਂ ਵਾ। ਅੱਜ ਮਗਰਲੀ ਕੰਧ ਬਹਿ ਚ ਨਾ ਆ ਇਧਰ ਤੇ ਆ ਵੇਖੋ ਬਨੇਰਾ ਇਹਦੇ ਆ ਜਿਹੜੀ ਕਿੰਨੀ ਕਿੰਨੀ ਵੇਥੀ ਪੈ ਗਈ ਆ।
ਇਹ ਵੇਖ ਸਕਦੇ ਹੋ ਤਸਵੀਰ ਤੁਸੀਂ, ਜਿੱਥੇ ਇੱਕ ਬਜ਼ੁਰਗ ਆਪਣੇ ਬੂਹੇ ਤੇ ਖੜੇ ਹੋਏ ਨੇ, ਪਾਣੀ ਵਿਚਕਾਰ ਇਹਨਾਂ ਦਾ ਘਰ ਹੈ, ਕਿਉਂਕਿ ਜੋ ਇਸ ਸਮੇਂ ਹੜ੍ਹਾਂ ਦੀ ਮਾਰ ਪਈ ਹੈ, ਹਰ ਘਰ ਇਸ ਪੂਰੇ ਇਲਾਕੇ ਵਿੱਚ ਪਾਣੀ ਵਿੱਚ ਹੀ ਡੁੱਬਿਆ ਹੋਇਆ ਹੈ। ਉਸੇ ਤਰੀਕੇ ਦੀ ਇਹ ਤਸਵੀਰ, ਕਿਵੇਂ ਪਾਣੀ ਵਿੱਚ ਫਸੇ ਹੋਏ ਨੇ। ਕੋਈ ਕਿਸ਼ਤੀ ਇੱਥੇ ਪਹੁੰਚੇਗੀ ਤਾਂ ਇਹਨਾਂ ਤੱਕ ਰਾਸ਼ਨ ਦੀਆਂ ਚੀਜ਼ਾਂ, ਕੋਈ ਜੋ ਇਹ ਚਾਹੁੰਦੇ ਨੇ ਚੀਜ਼, ਉਹ ਪਹੁੰਚੇਗੀ, ਜਾਂ ਫਿਰ ਇਹਨਾਂ ਦੇ ਘਰ ਵਿੱਚ ਕੋਈ ਬਿਮਾਰ ਹੈ, ਉਸ ਨੂੰ ਸ਼ਿਫਟ ਕਰਨਾ ਹੈ, ਉਸ ਨੂੰ ਹਸਪਤਾਲ ਲੈ ਕੇ ਜਾਣਾ ਹੈ, ਤਾਂ ਉਸ ਬੋਟ ਰਾਹੀਂ ਲੈ ਕੇ ਜਾਇਆ ਜਾਵੇਗਾ। ਡੰਗਰ ਵੱਛੇ ਵੀ ਇੱਥੇ ਨਜ਼ਰ ਆ ਰਹੇ ਨੇ। ਇਸ ਸਾਈਡ ਨੂੰ ਮੋੜ ਲਓ। ਤਾਂ ਹੁਣ ਇਹਨਾਂ ਦੇ ਘਰ ਵੱਲ ਹੀ ਅਸੀਂ ਚੱਲਾਂਗੇ, ਪੁੱਛਾਂਗੇ ਕਦੋਂ ਦੀ ਹੜ੍ਹਾਂ ਦੀ ਮਾਰ ਇਹਨਾਂ ਤੇ ਪੈ ਰਹੀ ਹੈ, ਕਿਵੇਂ ਇਹ ਆਪ ਦਾ ਗੁਜ਼ਾਰਾ ਕਰਦੇ ਨੇ, ਕਿਉਂਕਿ ਬਹੁਤ ਬਜ਼ੁਰਗ ਲੱਗ ਰਹੇ ਨੇ। 1988 ਤੋਂ ਜਿਵੇਂ ਉਹ ਇੱਕ ਸਿਲਸਿਲਾ ਜਾਰੀ ਹੈ ਹੜ੍ਹਾਂ ਦਾ, ਉਸ ਦੀ ਮਾਰ ਹੇਠਾਂ ਵੀ ਆਏ ਹੋਏ ਨੇ। ਜਿਵੇਂ ਵਾਰ-ਵਾਰ ਕਿਹਾ ਜਾਂਦਾ ਹੈ ਕਿ ਇਹ ਦਰਿਆ ਦੇ ਰਸਤੇ ਵਿੱਚ ਘਰ ਬਣਾਏ ਹੋਏ ਨੇ, ਪਰ ਇੱਥੇ ਲੋਕਾਂ ਦਾ ਕਹਿਣਾ ਹੈ ਕਿ ਮਾਲਕੀ ਤੌਰ ਤੇ ਇਹ ਜ਼ਮੀਨਾਂ ਉਹਨਾਂ ਦੇ ਹੱਕ ਵਿੱਚ ਹੈ ਤੇ ਦਰਿਆ ਇੱਥੋਂ ਲੰਘਿਆ ਹੈ ਤੇ ਪਾਣੀ ਤੇ ਕਿਵੇਂ ਰੋਕ ਲਗਾਈ ਜਾਵੇਗੀ। ਇਹ ਬੰਨ ਮਾਰਨ ਨੂੰ ਕਹਿੰਦੇ ਨੇ, ਪਰ ਅੱਗੇ ਸਰਕਾਰ ਦੀ ਕੀ ਕੋਸ਼ਿਸ਼ ਰਹਿੰਦੀ ਹੈ, ਇਹ ਵੇਖਣਾ ਅਹਿਮ ਰਹੇਗਾ। ਵੇਖ ਸਕਦੇ ਹੋ, ਜਾਨ ਜੋਖਮ ਵਿੱਚ ਹੈ ਇਹਨਾਂ ਦੀ, ਕਿਉਂਕਿ ਇੱਥੇ ਜੋ ਤਾਰਾਂ ਹੈ ਉਹ ਵੀ ਕਾਫੀ ਹੇਠਾਂ ਹੈ, ਖੰਭੇ ਹੈ ਉਹ ਕਾਫੀ ਹੇਠਾਂ ਹੈ, ਡਿੱਗ ਵੀ ਸਕਦੇ ਹੈ ਕਦੇ ਵੀ। ਹੋਰ ਵੀ ਕਈ ਚੁਣੌਤੀਆਂ ਨੇ, ਕਿਉਂਕਿ ਪਾਣੀ ਵਿੱਚ ਹੀ ਰਸਤਾ ਲੰਘਦਾ ਹੈ। ਪਹਿਲਾਂ ਰੋਡ ਜਿਵੇਂ ਹੁੰਦੀ ਸੀ, ਕੋਈ ਵੀ ਸ਼ਖਸ ਚੱਲ ਕੇ ਵੀ ਜਾ ਸਕਦਾ ਸੀ, ਪਰ ਇੱਥੇ ਜੋ ਇੱਕ ਸਾਧਨ ਰਹਿ ਗਿਆ ਉਹ ਹੈ ਕਿਸ਼ਤੀ ਦਾ। ਸਤਿ ਸ਼੍ਰੀ ਅਕਾਲ ਜੀ। ਬਾਬਾ ਜੀ, ਕਦੋਂ ਤੋਂ ਤੁਸੀਂ ਇੱਥੇ ਰਹਿ ਰਹੇ ਹੋ?
ਅਸੀਂ ਪੁੱਤ ਸਾਨੂੰ ਇੱਥੇ 50 ਸਾਲ ਹੋ ਗਏ ਰਹਿੰਦੇ ਨੂੰ।
50 ਸਾਲ ਹੋ ਗਏ, ਤੇ ਕਿੰਨੀ ਵਾਰ ਤੁਹਾਡੇ ਸਾਹਮਣੇ ਹੜ੍ਹ ਆਏ ਇੱਥੇ?
ਪਾਣੀ ਤਾਂ ਜੀ ਜਿਉਂ ਅਸੀਂ ਇੱਥੇ ਆਣ ਕੇ ਪੱਟਿਆ ਜਮਾਂਡਾ ਆਪਦੇ ਹੱਥੀਂ ਬੂਟੇ ਪੁੱਟਦੇ ਰਹੇ, ਉਦੋਂ ਤੋਂ ਲੈ ਕੇ ਆਉਂਦਾ ਰਿਹਾ ਹੜ੍ਹ, ਆਉਣਾ ਤੇ ਨਿਕਲ ਜਾਣਾ, ਆਉਣਾ ਤੇ ਨਿਕਲ ਜਾਣਾ। ਪਰ ਇੱਕ 23 ਵਾਲਾ ਹੜ੍ਹ ਵੀ ਜਿਹੜਾ ਆਇਆ, ਇੱਕ ਤਾਂ 88 ਵਾਲਾ ਆਇਆ ਵੱਡਾ ਹੜ੍ਹ, ਉਦੋਂ ਬਾਅਦ ਆਹ ਜਿਹੜਾ 23 ਚ ਆਇਆ ਸੀ ਨਾ, ਉਹ ਵੀ ਨਹੀਂ ਸੀ ਇੰਨਾ ਆਇਆ। ਤੇ ਫਸਲ ਤਾਂ ਚਲੋ ਉਦੋਂ ਹੀ ਮਾਰੇ ਗਏ, ਹੁਣ ਵੀ ਮਾਰੇ ਗਏ ਆ। ਬਾਕੀ ਮਕਾਨਾਂ ਮਕੂਨਾਂ ਨੂੰ ਕੋਈ ਨਹੀਂ ਸੀ ਜ਼ੋਰ ਆਇਆ। ਹੁਣ ਐਤਕੀ ਤਾਂ ਇਹਨਾਂ ਮਕਾਨਾਂ ਨੇ ਮਗਰਲੇ ਦਾ ਵੇਖੋ, ਸਾਰੀ ਕੰਧ ਹੀ ਬਹਿ ਗਈ, ਅੰਦਰ ਤੇੜਾਂ ਪਾੜ ਗਈਆਂ। ਜਿਹੜਾ ਥੱਲੇ ਲਾਈਆਂ ਸੀ ਪਲੇਟਾਂ ਪਲੂਟਾਂ, ਉਹ ਵੀ ਉਖੜ ਪੈੜੀਆਂ ਪਾੜ ਗਈਆਂ ਵਾ।
ਤੇ ਕਿੰਨੀ ਪੈਲੀ ਆਈ ਹੈ ਮਾਰ ਹੇਠ?
ਹਾਂਜੀ।
ਕਿੰਨੀ ਪੈਲੀ ਆਈ ਮਾਰ ਹੇਠ?
ਫਸਲ ਦੀ?
ਫਸਲ ਸਾਡਾ 8-9 ਕਿੱਲੇ ਮਾਰਿਆ ਗਿਆ ਝੋਨਾ ਜੀ।
ਇਸ ਵਾਰ?
ਹਾਂਜੀ।
ਤਾਂ ਹੁਣ ਤਾਂ ਰੇਤਾ ਰੇਤਾ ਹੋ ਜਾਣਾ ਉੱਥੇ ਸਾਰਾ, ਕਿਵੇਂ ਕੱਢੋਗੇ?
ਰੇਤਾ ਤੋਂ ਜੇ ਬਚਾ ਹੈ, ਰੇਤਾ ਹੁਣ ਜਿੱਧਰੋਂ ਮੂੰਹ ਟੁੱਟੇ ਨਾ, ਉਧਰ ਲਾਗੇ ਲਾਗੇ ਪਿਆ। ਹੁਣ ਇੱਥੇ ਬਾਬਾ ਮਾਰ ਦਰਿਆ ਦੀ ਦੂਰ, ਇੱਥੋਂ ਤੀਕਰ ਨਹੀਂ ਰੇਤਾ ਪਹੁੰਚੀ, ਪਰ ਜਿੱਥੇ ਪਈ ਆ ਉੱਥੇ ਬਹੁਤ ਜ਼ਿਆਦਾ ਰੇਤਾ ਪਈ ਆ।
ਪਰ ਇੱਥੇ ਤੁਸੀਂ ਪਾਣੀ ਦੇ ਵਿੱਚ ਰਹਿ ਰਹੇ ਹੋ, ਤੁਹਾਨੂੰ ਕਦੇ ਆਪ ਖਤਰਾ ਮਹਿਸੂਸ ਨਹੀਂ ਹੋਇਆ? ਬਿਜਲੀ ਦੀਆਂ ਤਾਰਾਂ ਇੰਨੀ ਥੱਲੇ ਆ ਚੁੱਕੀਆਂ ਨੇ।
ਬਿਜਲੀ ਜੀ ਹੁਣ ਇਸ ਤਰ੍ਹਾਂ ਕਰਦੇ ਵੀ ਸਵੇਰੇ 6-7 ਵਜੇ ਕੱਟ ਲੈਂਦੇ ਆ, ਤੇ ਰਾਤ ਨੂੰ ਜਦੋਂ ਅਗਨ ਬੋਟ ਬੰਦ ਹੋ ਜਾਂਦੇ ਆ, ਉਦੋਂ ਉਸ ਹਿਸਾਬ ਤੇ ਛੱਡਦੇ 8 ਵਜੇ ਰਾਤ ਦੇ। ਉਹਨਾਂ 'ਚ ਉਡੀਕਦੇ ਰਹਿੰਦੇ, ਹੁਣ ਵੀ ਨਹੀਂ ਬੱਤੀ।
ਕਿੰਨੇ ਘੰਟੇ ਆ ਰਹੀ ਹੈ ਬਿਜਲੀ?
ਹਾਂਜੀ।
ਬਿਜਲੀ ਕਿੰਨੇ ਘੰਟੇ ਆ ਰਹੀ ਹੈ ਘਰ ਵਿੱਚ?
ਘੰਟਿਆਂ ਵਾਲਾ ਤੇ ਗੱਲ ਵੇਖ ਲਓ ਵੀ ਰਾਤ ਰਹਿੰਦੀ ਆ 8 ਵਜੇ ਤੋਂ ਲੈ ਕੇ ਸਵੇਰੇ 6 ਵਜੇ ਤੱਕ। ਇੰਨਾ ਕਿ ਤੁਸੀਂ ਘੰਟੇ ਤੁਸੀਂ ਬਣਾ ਲਓ। ਤੇ ਸਵੇਰੇ 6 ਵਜੇ ਕੱਟ ਲੈਣੀ ਉਹਨਾਂ ਨੇ, ਤੇ ਉਦੋਂ ਬਾਅਦ ਬੇੜੀਆਂ ਚਾਲੂ ਹੋ ਜਾਂਦੀਆਂ, ਤੇ ਤਾਰਾਂ ਤੂਰਾਂ ਤੋਂ ਡਰਦੇ ਹੀ ਕੱਟਦੇ ਆ। ਤੇ ਬਾਕੀ ਹੁਣ ਰਾਤ ਨੂੰ 8 ਵਜੇ ਆਉਣੀ ਆ।
ਜੇ ਕੋਈ ਡੰਗਰ ਵੱਛਾ ਬਿਮਾਰ ਹੋ ਜਾਏ, ਘਰ ਦਾ ਕੋਈ ਬਿਮਾਰ ਹੋ ਜਾਏ, ਫਿਰ ਕਿਵੇਂ ਜਾਂਦੇ ਹੋ ਹਸਪਤਾਲ ਤੱਕ?
ਹਾਂਜੀ। ਸਾਨੂੰ ਜੀ, ਅਸੀਂ ਉਸ ਤਰ੍ਹਾਂ ਦਾ ਜਦ ਸੁੱਕ ਭਗਾਉਂਦਾ ਉਦੋਂ ਹੈ ਪੁਲ ਵੱਜਾ, ਪੁਲ ਥਾਣੀ ਚਲੇ ਜਾਂਦੇ ਆ। ਪਰ ਹੁਣ ਸਾਡੇ ਐਮਐਲਏ ਨੇ ਸਾਨੂੰ ਬੇੜੀਆਂ ਬਹੁਤ ਦਿੱਤੀਆਂ ਵਾ। ਤੇ ਪੰਜਾਂ ਪੰਜ, ਜਿਵੇਂ ਹੁਣ ਸਾਡੇ ਇੱਕ ਸਾਡੇ ਹਵਾਲੇ ਕੀਤੀ ਹੋਈ ਬੇੜੀ ਆ, ਪੰਜ ਸੱਤ ਘਰ ਜਿਹਨੂੰ ਕੋਈ ਤਕਲੀਫ ਹੁੰਦੀ ਆ, ਉਹ ਫੋਨ ਕਰ ਦਿੰਦਾ ਤੇ ਉਦੋਂ ਭਜਾ ਕੇ ਲੈ ਜਾਈਦੀ ਬੇੜੀ।
ਜੇ ਫੋਨ ਵੀ ਨਾ ਚੱਲੇ, ਲਾਈਟ ਤਾਂ ਬਹੁਤ ਘੱਟ ਹੁੰਦੀ ਹੈ, ਕਈ ਵਾਰ ਫੋਨ ਦੀ ਚਾਰਜਿੰਗ ਨਾ ਹੋਏ, ਫਿਰ?
ਫਿਰ ਜੇ ਖਿਆਈ ਆ, ਫਿਰ ਆ ਰੱਬ ਹੀ ਆਸਰੇ, ਫਿਰ ਬਾਜਾਂ ਮਾਰਦੇ, ਜੇ ਸੁਣ ਗਈ ਤੇ ਲੈ ਗਏ, ਨਾ ਸੁਣੀ ਤੇ ਨਾ ਸਹੀ।
ਵੀ ਆਸਰਾ ਹੈ ਫਿਰ। ਬਹੁਤ ਸਾਰੇ ਲੋਕ ਇੱਥੋਂ ਘਰ ਛੱਡ ਚੁੱਕੇ ਨੇ, ਮੈਂ ਕਈ ਘਰਾਂ ਵਿੱਚ ਦੇਖਿਆ, ਘਰ ਛੱਡ ਚੁੱਕੇ ਲੋਕ। ਇੰਨਾ ਖਤਰਾ ਹੈ ਕਿ ਛੱਤ ਵੀ ਕਦੇ ਵੀ ਡਿੱਗ ਸਕਦੀ ਹੈ, ਬਾਲਿਆਂ ਤੇ ਟਿੱਕੀ ਹੋਈ ਹੈ ਉਹ ਛੱਤ।
ਗੱਲਬਾਤ ਕਰਦੇ ਜੇ।
ਤੁਸੀਂ ਨਹੀਂ ਛੱਡਿਆ, ਕਿਉਂ?
ਤੁਸੀਂ ਜੇ ਅੰਦਰ ਤੁਹਾਨੂੰ ਵੇਖੀਏ ਨਾ, ਤੇ ਜਾ ਕੇ ਵੇਖੋ, ਇੰਨੀਆਂ ਇੰਨੀਆਂ ਵਿੱਥਾਂ ਪੈ ਗਈਆਂ। ਹੋ ਸਕਦਾ ਡਿੱਗ ਵੀ ਸਕਦੀ ਕੰਧ, ਹੋ ਸਕਦਾ ਨਾ ਵੀ ਡਿੱਗੇ, ਉਹ ਤਾਂ ਰੱਬ ਆਸਰੇ ਆ। ਤੇ ਬਾਕੀ
ਕੀ ਤੁਹਾਨੂੰ ਲੱਗਦਾ ਨਹੀਂ, ਜੇਕਰ ਇਹ ਤੁਹਾਨੂੰ ਲੱਗ ਰਿਹਾ ਹੈ ਕਿ ਛੱਤ ਡਿੱਗ ਸਕਦੀ ਹੈ, ਫਿਰ ਤੁਸੀਂ ਘਰ ਛੱਡ ਕੇ ਕਿਸੇ ਸੁਰੱਖਿਅਤ ਥਾਂ ਤੇ ਕਿਉਂ ਨਹੀਂ ਜਾਂਦੇ?
ਜੇ ਛੱਤ ਆਪਦੀ ਡਿੱਗ ਪਈ, ਕੀ ਪਤਾ ਨੇ ਛੱਤ ਨੇ ਕਦੋਂ ਡਿੱਗਣਾ ਤੇ ਕਦੋਂ ਨਹੀਂ ਡਿੱਗਣਾ। ਇਹ ਰਾਤ ਬਰਾਤ ਡਿੱਗੀ ਤੇ ਔਖਾ ਹੀ ਹੈ ਕੰਮ ਤੋਂ ਇਨਸਾਨ ਕਿ ਰਾਤ ਨੂੰ ਕੌਣ ਬਾਹਰ ਨਿਕਲਦਾ?
ਫਿਰ ਤੁਸੀਂ ਕਿਉਂ ਨਹੀਂ ਸੁਰੱਖਿਅਤ ਜਗ੍ਹਾ ਤੇ ਸ਼ਿਫਟ ਹੁੰਦੇ? ਮੋਹ ਹੈ ਘਰ ਨਾਲ?
ਹਾਂਜੀ।
ਮੋਹ ਹੈ ਘਰ ਨਾਲ, ਇੱਥੋਂ ਤੁਸੀਂ ਸ਼ਿਫਟ ਕਿਉਂ ਨਹੀਂ ਹੁੰਦੇ ਕਿਸੇ ਸੁਰੱਖਿਅਤ ਜਗ੍ਹਾ ਤੇ?
ਕਿਹਨਾਂ ਦਾ ਘਰ?
ਕਿ ਘਰ ਨਾਲ ਮੋਹ ਹੈ ਤੁਹਾਡਾ, ਪਿਆਰ ਹੈ।
ਮੋਹ, ਮੋਹ, ਅੱਛਾ। ਹਾਂਜੀ, ਉਹ ਹੁੰਦਾ ਹੀ ਆਸਰਾ ਇੱਕ ਦੂਜੇ ਦਾ। ਰਾਤ ਨੂੰ ਅਸੀਂ ਫੋਨ ਕਰਕੇ ਦਿਨੇ ਬਚੇ ਜੇ, ਪਾਣੀ ਤੋਂ ਬਚੇ ਜੇ, ਜਾਂ ਕੋਈ ਆਪਣਾ ਮਕਾਨਾਂ ਵੇ ਕੋਈ ਕੱਚੀਆਂ ਛੱਤਾਂ ਸਾਡੀਆਂ, ਉਹ ਮੀਂਹ ਬਾਰਿਸ਼ ਦੇ ਵਿੱਚ ਚੋਈ ਜਾਂਦੀਆਂ ਵਾ।
ਹੋਰ ਕੌਣ ਰਹਿ ਰਿਹਾ ਹੈ ਇੱਥੇ?
ਉੱਥੇ ਦੋ ਤਰ੍ਹਾਂ ਦਾ ਅਸੀਂ 14 ਜੀਆਂ ਘਰ ਦੇ, ਪਸ਼ੂ ਵੀ ਬਾਹਰ ਕੱਢੇ ਹੋਏ ਆ ਤੇ ਜੀ ਵੀ ਸਾਰੇ ਬਾਹਰ ਕੱਢੇ ਹੋਏ ਆ। ਹੁਣ ਅਸੀਂ ਦੋ ਜੀ ਰਹਿ ਰਹੇ ਆ, ਇੱਕ ਨੂੰਹ ਮੇਰੀ ਨਾਲ, ਇੱਕ ਆਹ ਮੁੰਡਾ ਤੁਹਾਨੂੰ ਮਿਲਿਆ ਹੀ ਹੋਣਾ ਰਾਹ 'ਚ, ਬੇੜੀ ਲੱਦੀ ਲਿਜਾਂਦਾ ਸੀ ਆਪਣੇ ਆ ਇਸੇ ਚਿੱਟੇ ਜਿਹੇ ਲੀੜਿਆਂ ਵਾਲੇ ਮੁਸਲਮਾਨ, ਉਹ ਉਹਨਾਂ ਨੂੰ ਛੱਡਣ ਗਿਆ ਬੇੜੀ ਤੇ, ਉਹ ਬੇੜੀ ਆਪਣੇ ਕੋਲ ਕਬਜ਼ੇ 'ਚ ਆ।
ਅੱਛਾ, ਤਾਂ ਫਿਰ ਹੁਣ ਗੁਜ਼ਾਰਾ ਕਿਵੇਂ ਕਰ ਰਹੇ ਹੋ ਬਾਪੂ ਜੀ?
ਤਿੰਨ ਜੀ ਰਹੇ ਨੇ, ਇੱਕ ਮੁੰਡਾ ਤੇ ਇੱਕ ਨੂੰਹ ਤੇ ਇੱਕ ਮੈਂ, ਦੂਜੇ ਜੀ ਬਾਹਰ ਆ, ਪਸ਼ੂ ਵੀ ਬਾਹਰ ਆ। ਆਹ ਪਸ਼ੂ ਟੱਪ ਨਹੀਂ ਸਕੇ ਤਾਂ ਰਹਿ ਗਏ ਆ।
ਨਹੀਂ, ਇੱਥੇ ਪਸ਼ੂਆਂ ਦਾ ਵੀ ਕਾਫੀ ਨੁਕਸਾਨ ਹੋਇਆ ਹੈ?
ਬਹੁਤ ਨੁਕਸਾਨ ਜੀ, ਬਹੁਤ ਬਹੁਤ ਨੁਕਸਾਨ ਹੋਇਆ। ਉਸ ਤਰ੍ਹਾਂ ਹੁਣ ਇੱਕ ਨਾ ਜੇ ਐਤਕੀ ਟੀਮ ਜਿਹੜੀ ਨਾ ਡਾਕਟਰਾਂ ਦੀ, ਉਹ ਗੇੜਾ ਮਾਰਦੀ ਰਹਿੰਦੀ ਆ ਵੀ ਕੱਲ੍ਹ ਲਾ ਕੇ ਗਏ ਟੀਕੇ ਟੂਕੇ ਪਸ਼ੂਆਂ ਨੂੰ, ਹਾਂ, ਜੀਆਂ ਨੂੰ ਵੀ ਦਵਾਈਆਂ ਦੁਈਆਂ ਦੇ ਕੇ ਗਏ ਆ।
ਇੱਕ ਵਾਰ ਦਿਖਾਓਗੇ ਇੱਥੇ ਕਿੰਨਾ ਕੁ ਨੁਕਸਾਨ ਹੋਇਆ ਹੈ ਅੰਦਰ?
ਹਾਂਜੀ।
ਇੱਕ ਵਾਰ ਇੱਥੇ ਦਿਖਾਓਗੇ ਕਿੰਨਾ ਕੁ ਨੁਕਸਾਨ ਹੋਇਆ ਅੰਦਰ?
ਦੱਸਣਾ ਜੀ?
ਹਾਂਜੀ, ਹਾਂਜੀ।
ਆ ਜਾਓ।
ਆ ਜਾਓ ਜੀ।
ਆ ਜਾਓ।
ਤਾਂ ਕੁਝ ਤਸਵੀਰਾਂ ਦਿਖਾਵਾਂਗੇ ਹੁਣ ਜੋ ਨੁਕਸਾਨ ਹੋਇਆ।
ਅੱਛਾ, ਇੱਕ ਗੱਲ ਹੈ, ਕੱਪ ਕੱਪ ਚਾਹ ਬਣਾਈਏ?
ਨਹੀਂ, ਨਹੀਂ, ਇਹ ਵੇਖੋ ਤੁਸੀਂ, ਦੇਖੋ ਆਪ ਦੇ ਘਰ ਵਿੱਚ ਇਹਨਾਂ ਦਾ ਕਿੰਨਾ ਨੁਕਸਾਨ ਹੋਇਆ ਹੋਇਆ ਹੈ, ਪਰ ਇਹ ਕਹਿ ਰਹੇ ਨੇ ਇੱਕ ਇੱਕ ਕੱਪ ਚਾਹ ਬਣਾਈਏ। ਤਾਂ
ਹੁਣ ਅਸੀਂ ਵੀ ਅਸਰ ਪੀਂਦੇ ਹੀ ਆ, ਇਹ ਤਾਂ ਨਹੀਂ ਗੱਲ।
ਇਹ ਵੇਖ ਸਕਦੇ ਹੋ ਬਾਬਾ ਜੀ ਦੇ ਘਰ ਦੀਆਂ ਤਸਵੀਰਾਂ। ਇਹ ਹੁਣ ਤੁਸੀਂ ਚਾਹ ਦੇ ਲਈ ਪੁੱਛ ਰਹੇ ਸੀ, ਮੈਨੂੰ ਬੜੀ ਹੈਰਾਨੀ ਹੋਈ। ਇੱਕ ਤਾਂ ਤੁਹਾਡਾ ਇੰਨਾ ਨੁਕਸਾਨ ਹੋ ਰੱਖਿਆ, ਉੱਪਰੋਂ ਤੁਸੀਂ ਸਾਨੂੰ ਹੀ ਪੁੱਛ ਰਹੇ ਹੋ।
ਕੀ ਕਰੀਏ ਜੀ, ਨੁਕਸਾਨ ਹੁਣ ਹੋ ਵਾਲਾ ਤਾਂ ਹੋ ਗਿਆ, ਤੇ ਹੁਣ ਜਿਹੜੇ ਤੁਸੀਂ ਜੇ ਭੈਣ ਭਰਾ ਕਿਤੇ ਲੱਭਦੇ ਆ, ਭੈਣ ਭਰਾ ਨਹੀਂ ਲੱਭਦੇ। ਅਸੀਂ ਵੀ ਰੋਜ਼ ਚਾਹ ਪਾਣੀ ਅਸਰ ਪੀਂਦੇ ਖਾਂਦੇ, ਕੋਈ ਛੱਡਿਆ ਜਾਂਦਾ ਕੁਛ? ਨਹੀਂ ਛੱਡਿਆ ਜਾਂਦਾ ਕੋਈ। ਇਸ ਕਰਕੇ ਜਿਹੜਾ ਆਇਆ ਆਉਂਦਾ ਜਾਂਦਾ ਉਹਦੀ ਸੇਵਾ ਕਰਦੇ ਹਾਂ ਜਿੰਨੇ ਜੋਗੇ ਹੈਗੇ ਆ। ਹਾਂਜੀ।
ਇਹ ਬਹੁਤ ਖੂਬਸੂਰਤ ਗੱਲ ਹੈ ਪੰਜਾਬ ਦੀ ਕਿ ਬੇਸ਼ੱਕ ਆਪਣੇ ਕੋਲ ਕੁਝ ਹੋਵੇ, ਜਿੰਨਾ ਵੱਡੇ ਪੱਧਰ ਤੇ ਨੁਕਸਾਨ ਵੀ ਹੋਇਆ ਹੋਵੇ, ਚਾਹ ਪਾਣੀ ਲਈ ਜੋ ਵੀ ਘਰੇ ਆਉਂਦਾ ਹੈ ਉਸ ਨੂੰ ਪੁੱਛਦੇ ਹੀ ਹੈ।
ਹੁਣ ਤੁਹਾਡੇ ਸਾਹਮਣੇ ਉਹ ਆ ਵੇਖੋ ਤੁਹਾਡੇ ਸਾਹਮਣੇ ਕੁਰਸੀਆਂ ਡੱਠੀਆਂ ਵਾ। ਉਹ ਜਿਹੜੇ 8-9 ਜਣੇ ਆਏ ਸੀ ਨਾ, ਸਾਰਿਆਂ ਨੂੰ ਜਾਣ ਨਹੀਂ ਦਿੱਤਾ, ਚਾਹ ਪਾਣੀ ਪਿਆ ਕੇ ਸਹਿਜ ਮਜ਼ੇ ਨਾਲ ਘੱਲਿਆ ਵਾ। ਹਾਂਜੀ।
ਇੱਕ ਵਾਰ ਘਰ ਦੀਆਂ ਤਸਵੀਰਾਂ ਦਿਖਾਓ, ਜੋ ਜੋ ਨੁਕਸਾਨ ਇਸ ਵਾਰ ਹੋਇਆ, ਪਿਛਲੇ ਹੜ੍ਹਾਂ ਦੌਰਾਨ ਹੋਇਆ।
ਹਾਂਜੀ, ਉਹ ਇੱਕ ਤਾਂ ਆਦਰਾ ਵੇਖੋ।
ਇਹ ਵੇਖ ਸਕਦੇ ਹੋ ਕੰਧ ਤੇ ਇੱਥੇ ਇੱਕ ਸ਼ੂਜ਼ ਟਿਕਾ ਰੱਖਿਆ ਹੈ, ਕਿੰਨੀਆਂ ਤਰੇੜਾਂ ਇੱਥੇ ਪੈ ਗਈਆਂ। ਤੇ ਇਹ ਇਸ ਵਾਰ ਦੇ ਹੜ੍ਹ ਕਾਰਨ ਨੁਕਸਾਨ ਹੋਇਆ?
ਹਾਂਜੀ।
ਇਸ ਵਾਰ ਦੇ ਹੜ੍ਹ ਕਾਰਨ ਨੁਕਸਾਨ ਹੋਇਆ?
ਇਸ ਵਾਰੀ ਆ, ਐਤਕੀ ਪਾਣੀ ਬਹੁਤ ਜ਼ਿਆਦਾ ਆਇਆ।
ਹੋਰ ਕੀ ਕੀ ਨੁਕਸਾਨ ਹੋਇਆ ਅੰਦਰ ਚੱਲ ਕੇ ਦਿਖਾ ਦਿੰਦੇ ਹਾਂ।
ਅੱਜ ਵਿਖਾਉਣੇ ਤੁਹਾਨੂੰ, ਉਹ ਵੀ ਵਿਖਾਉਣੇ ਆ। ਵਿਖਾਉਣੇ
ਇਹ ਪੂਰੀ ਜ਼ਿੰਦਗੀ ਦੀ ਕਮਾਈ ਲਗਾ ਦਿੰਦਾ ਕੋਈ ਵੀ ਸ਼ਖਸ ਇਹ ਘਰ ਬਣਾਉਣ ਵਿੱਚ।
ਆਦਰਾ ਵੇਖੋ, ਅੱਜ ਮਗਰਲੀ ਕੰਧ ਬਹਿ ਚ ਨਾ ਆ ਇਧਰ ਤੇ ਆ ਵੇਖੋ ਬਨੇਰਾ, ਇਹਦੇ ਆ ਜਿਹੜੀ ਕਿੰਨੀ ਕਿੰਨੀ ਵੇਥੀ ਪੈ ਗਈ ਆ। ਤੇ ਆਇਓ ਅੰਦਰ, ਅੰਦਰ ਵਿਖਾਉਣੇ ਤੁਹਾਨੂੰ। ਆ ਜਾਓ ਤੁਸੀਂ ਵੀ।
ਹੋਰ ਇੱਥੇ ਤੁਸੀਂ ਬਹੁਤ ਨਵੀਨੀਕਰਨ ਕਰਨ ਦੀ ਇੱਥੇ ਘਰ ਦੀ ਕੋਸ਼ਿਸ਼ ਕੀਤੀ, ਵਾਸ਼ਰੂਮ ਦੇ ਬਾਹਰ ਤੁਸੀਂ ਇੰਨਾ ਸੋਹਣਾ ਬਣਾਇਆ, ਪਰ ਅੰਦਰ ਜਿਸ ਤਰੀਕੇ ਤਰੇੜਾਂ ਪੈ ਰਹੀਆਂ ਨੇ, ਤੁਹਾਨੂੰ ਆਪ ਨੂੰ ਥੋੜਾ ਫੀਲ ਹੋਇਆ ਕਿ ਮੇਰੇ ਘਰ ਨੂੰ ਕੀ ਹੋਈ ਜਾ ਰਿਹਾ?
ਹਾਂਜੀ।
ਫੀਲ ਹੋਇਆ ਕਿ ਮੇਰੇ ਘਰ ਨੂੰ ਕੀ ਹੋਈ ਜਾ ਰਿਹਾ, ਮੈਂ ਪੂਰੀ ਜ਼ਿੰਦਗੀ ਦੀ ਕਮਾਈ।
ਹੁੰਦਾ ਤਾਂ ਇਹ ਜਦੋਂ ਨੁਕਸਾਨ ਹੁੰਦਾ ਹੈ ਫਿਰ ਜਰਿਆ ਤਾਂ ਨਹੀਂ ਜਾਂਦਾ, ਪਰ ਹੁਣ ਕੀਤਾ ਕੀ ਜੇ ਬੇਵੱਸਾ ਕੰਮ, ਕਿਸੇ ਦੇ ਵੱਸ ਦੀ ਗੱਲ ਨਹੀਂ ਗੀ। ਆ ਜਾਓ।
ਕਿਸੇ ਦੇ ਵੱਸ ਦੀ ਗੱਲ ਨਹੀਂ ਹੈਗੀ। ਇੱਥੇ ਜਿਸ ਤਰ੍ਹਾਂ ਨੁਕਸਾਨ ਹੋਇਆ ਹੈ, ਵੇਖ ਸਕਦੇ ਹੋ ਪੀੜਤ ਪਰਿਵਾਰ ਨੇ, ਹੜ੍ਹਾਂ ਦੀ ਸਿੱਧੀ ਮਾਰ ਪਈ ਹੈ। ਹਰ ਇੱਕ ਕਮਰੇ ਵਿੱਚ ਜੋ ਇਹ ਨੁਕਸਾਨ ਹੋਇਆ, ਇੱਥੇ ਵੀ ਤਰੇੜ ਪੈ ਗਈ ਹੈ। ਬਾਪੂ ਜੀ, ਇਹ ਕਦੋਂ ਪਈ?
ਹਾਂਜੀ।
ਇਹ ਕਦੋਂ ਪਈ? ਇਹਨਾਂ ਇਸ ਹੜ੍ਹ ਵਿੱਚ ਕਿ ਪਿਛਲੇ ਵਾਲੇ ਹੜ੍ਹ?
ਨਹੀਂ ਜੀ, ਇਸੇ ਸਾਲ ਵਿੱਚ, ਇਸੇ ਸਾਲ 'ਚ ਹੁਣ ਪਈ ਆ, ਜਦੋਂ ਪਾਣੀ ਜ਼ਿਆਦਾ ਆਇਆ ਨਾ, ਆ ਮਗਰਲੇ ਬੰਨੇ ਤਾਂ ਵਾਹਵਾ 2-2 ਫੁੱਟ ਕੰਧਾਂ ਨੂੰ ਲੱਗ ਗਿਆ ਪਾਣੀ।
2-2 ਫੁੱਟ ਤੱਕ ਕੰਧਾਂ ਨੂੰ ਲੱਗਿਆ, ਜਿਸ ਤੋਂ ਬਾਅਦ ਕਾਫੀ ਇਹਨਾਂ ਲੋਕਾਂ ਦਾ ਨੁਕਸਾਨ ਹੋਇਆ ਹੈ। ਪਰ ਜੋ ਵੀ ਘਰੇ ਆ ਰਿਹਾ, ਉਸ ਨੂੰ ਉਸੇ ਤਰੀਕੇ ਪੁੱਛ ਰਹੇ ਨੇ ਜਿਵੇਂ ਪਹਿਲਾਂ ਪੁੱਛਦੇ ਸੀ।
ਸਮਾਨ ਕੱਢ ਕੇ ਬਾਹਰ ਜੋੜ ਕੇ ਰੱਖਿਆ ਵਾ। ਇਹ ਕੀ ਹੋ ਸਕਦਾ ਜ਼ਿਆਦਾ ਪਾਣੀ ਆਉਣ ਦੇ ਵਿੱਚ ਪਾਣੀ ਨੁਕਸਾਨ ਸਮਾਨ ਦਾ ਵੀ ਹੋ ਸਕਦਾ ਹੈ।
ਕੀ ਕੀ ਸਮਾਨ ਹੈ?
ਆਹ ਸਮਾਨ ਤੁਹਾਡੇ ਸਾਹਮਣੇ ਪਿਆ, ਵੇਖੋ ਜੀ, ਆਹ ਬੈੱਡ ਪਏ ਆ, ਪੇਟੀਆਂ ਪਈਆਂ, ਸਾਰਾ ਕੁਝ ਜੋ ਵੀ ਦਿਖਦਾ ਪਿਆ ਤੁਹਾਨੂੰ।
ਇਹ ਤਾਂ ਬਹੁਤ ਮਹਿੰਗਾ ਮਹਿੰਗਾ ਸਮਾਨ, ਬਹੁਤ ਯੂਨੀਕ ਜੀ ਚੀਜ਼ਾਂ ਰੱਖੀਆਂ ਤੁਸੀਂ।
ਬਹੁਤ ਮਹਿੰਗਾ ਮਹਿੰਗਾ, ਹਾਂਜੀ, ਸਮਾਨ। ਇਹ ਘਰਾਂ ਦੇ ਵਿੱਚ ਸਮਾਨ ਤਾਂ ਤੁਹਾਨੂੰ ਪਤਾ ਜੇ ਵਰਤਣਾ ਪੈਂਦਾ ਤੇ ਰੱਖਣਾ ਪੈਂਦਾ। ਅੱਜ ਤੁਹਾਨੂੰ ਇੱਕ ਹੋਰ ਵਿਖਾ।
ਇੱਕ ਮਿੰਟ ਪਰਵਿੰਦਰ ਜੀ, ਇੱਕ ਵਾਰ ਇੱਥੇ ਆਓ ਪਰਵਿੰਦਰ ਜੀ। ਇਹ ਮੈਂ ਤਸਵੀਰ ਜ਼ਰੂਰ ਦਿਖਾਣਾ ਚਾਹੂੰਗੀ। ਇਹ ਵੇਖ ਸਕਦੇ ਹੋ ਕਿ ਬੈੱਡ, ਦੀਵਾਨ ਬੈੱਡ ਹੈ ਤੇ ਦੋਵੇਂ ਇੱਕ ਦੇ ਉੱਪਰ ਇੱਕ ਰੱਖੇ ਗਏ ਹੈ। ਥੱਲੇ ਪੇਟੀ ਹੈ, ਉਸ ਦੇ ਉੱਪਰ ਕਿਤਾਬਾਂ ਰੱਖੀਆਂ ਹੋਈਆਂ ਨੇ। ਕਿਤਾਬਾਂ ਬੱਚਿਆਂ ਦੇ ਲਈ, ਕਿਉਂਕਿ ਭਵਿੱਖ ਬਹੁਤ ਜ਼ਰੂਰੀ ਹੈ, ਕਿਤਾਬਾਂ ਪੜ੍ਹਨਾ ਉਹਨਾਂ ਦਾ ਜ਼ਰੂਰੀ ਹੈ। ਤੇ ਬੈੱਡ ਦੇ ਹਾਲਤ ਇੱਥੇ ਦੇਖ ਸਕਦੇ ਹੋ, ਉੱਪਰ ਕੰਧਾਂ ਦੇਖ ਸਕਦੇ ਹੋ ਕਿਵੇਂ ਤਰੇੜਾਂ ਪੈ ਰਹੀਆਂ ਨੇ। ਨਾਲ ਹੀ ਇੰਨਾ ਕੀਮਤੀ ਸਮਾਨ ਹੈ ਜੋ ਬਹੁਤ ਮਿਹਨਤ ਕਰਦੇ ਨੇ ਲੋਕ, ਆਪਣੇ ਇੱਕ ਇੱਕ ਪੈਸਾ ਬਚਾ ਕੇ ਆਪਣੇ ਪਰਿਵਾਰ ਦਾ ਚੰਗਾ ਕਰਨ ਲਈ, ਆਪਣੇ ਘਰ ਦੀ ਸੁੰਦਰ ਦਿੱਖ ਲਈ ਲੈਂਦੇ ਨੇ, ਪਰ ਇੱਥੇ ਉਹ ਸੁੰਦਰ ਦਿੱਖ ਲਈ ਨਹੀਂ, ਉੱਪਰ ਉੱਪਰ ਇਹ ਮੰਜੀਆਂ ਦੇ ਉੱਪਰ ਰੱਖਿਆ ਹੋਇਆ ਤਾਂ ਜੋ ਉਸ ਦਾ ਬਚਾਅ ਹੋ ਸਕੇ, ਇੰਨੇ ਪੈਸਿਆਂ ਦਾ ਨੁਕਸਾਨ ਨਾ ਹੋਵੇ। ਇਹ ਵੇਖ ਸਕਦੇ ਹੋ ਤੁਸੀਂ ਕਿੰਨਾ ਕੀਮਤੀ ਸਮਾਨ ਇਸ ਕਮਰੇ ਦੇ ਵਿੱਚ ਵੀ ਬਾਪੂ ਜੀ ਨੇ ਰੱਖਿਆ ਹੋਇਆ ਹੈ। ਪੇਟੀ ਦੇ ਉੱਪਰ ਫਿਰ ਇਹ ਡਰਾਅਰ ਬੋਰਡ ਜਿਹੜਾ ਰੱਖਿਆ ਹੋਇਆ, ਫ੍ਰਿਜ ਉਸ ਦੇ ਉੱਪਰ, ਇਥੇ ਅਲਮਾਰੀ, ਇਥੇ ਇਹ ਜੋ ਬਾਸਕਟਸ ਹੈ, ਗੱਦੇ, ਇਹ ਤਮਾਮ ਸਮਾਨ ਉੱਪਰ ਰੱਖੇ ਹੋਏ ਨੇ ਕਿਉਂਕਿ ਲੱਕੜ ਦਾ ਹੈ, ਖਰਾਬ ਹੋ ਸਕਦੇ ਹੈ। ਇਸ ਦੌਰਾਨ ਲੱਕੜ ਦੇ ਸਮਾਨ ਤੁਸੀਂ ਸਾਰੇ ਉੱਪਰ ਚੱਕ ਦਿੱਤੇ ਹੈ।
ਹਾਂਜੀ, ਇਹ ਜਿਹੜਾ ਹੁਣ ਸਮਾਨ ਉੱਤੋਂ ਵੇਖੋ, ਆਹ ਤਾਂ ਹੁਣ ਲੈਂਟਰ ਪਾਇਆ, ਉਧਰ ਹੈਗੀ ਆ ਕੱਚਾ ਛੱਤ, ਉਹ ਸਾਰੀ ਚੋ ਚੋ ਕੇ ਸਾਰਾ ਸਮਾਨ ਆ ਵੇਖੋ ਅੰਦਰੋਂ ਕੱਢ ਕੇ ਆ ਬਾਹਰ ਲੈਂਟਰ ਦੇ ਥੱਲੇ ਰੱਖਿਆ ਆ। ਆਹ ਸਮਾਨ ਅੰਦਰ ਚੋਂਦਾ ਸੀ ਸਾਰਾ। ਹਾਂਜੀ।
ਕਿੱਥੋਂ ਕਿੱਥੋਂ ਚੋਰੀ ਸੀ? ਛੱਤ ਚੋਰੀ ਸੀ, ਹੋਰ ਕੀ ਕੀ ਨੁਕਸਾਨ?
ਆ ਜਾਓ, ਤੁਹਾਨੂੰ ਸਾਰਾ ਵਿਖਾਉਣੇ, ਆ ਜਾਓ।
ਇਹ ਮੈਂ ਕਿਸ਼ਤੀ ਵਿੱਚ ਸਵਾਰ ਹੋ ਕੇ ਇਹਨਾਂ ਦੇ ਘਰ ਆਈ ਹਾਂ ਕਿਉਂਕਿ ਐ ਕੋਈ ਰਸਤਾ ਨਹੀਂ ਹੈ ਇਹਨਾਂ ਦੇ ਘਰ ਆਉਣ ਦਾ, ਪਰ ਘਰ ਦੀ ਤਸਵੀਰ।
ਬਾਰਿਸ਼ ਦੇ ਨਾਲ ਸਾਰੀ ਚੋਂਦਾ ਸੀ ਕਮਰਾ, ਤਾਂ ਸਮਾਨ ਇੱਥੋਂ ਬਾਹਰ ਕੱਢ ਕੇ ਤੇ ਰੱਖਿਆ ਆ ਵਾ। ਹਾਂਜੀ।
ਮਦਦ ਮਿਲ ਰਹੀ ਹੈ ਤੁਹਾਨੂੰ?
ਹਾਂਜੀ।
ਮਦਦ ਮਿਲ ਰਹੀ ਹੈ? ਰਾਸ਼ਨ ਪਾਣੀ ਪਹੁੰਚ ਰਿਹਾ ਤੁਹਾਡੇ ਤੱਕ?
ਬਹੁਤ ਬਹੁਤ ਰਾਸ਼ਨ ਪਾਣੀ ਬਹੁਤ ਹੋ ਰਿਹਾ। ਮੈਂ ਆਖੀਏ ਬਾਬੇ ਸੀਚੇ ਵਾਲੀਆ ਤੇ ਬਾਬਾ ਸੁੱਖਾ ਸਰਹਾਲੀ ਸਾਹਿਬ ਵਾਲੇ, ਬਹੁਤ ਜ਼ਿਆਦਾ ਇਹਨਾਂ ਨੇ ਸਾਡੀ ਹਿਫਾਜ਼ਤ ਕੀਤੀ, ਐਵੇਂ ਆਖੀਏ। ਹਾਂਜੀ।
ਜ਼ਰੂਰਤ ਕਿਸ ਚੀਜ਼ ਦੀ ਹੈ ਤੁਹਾਨੂੰ ਸਭ ਤੋਂ ਜ਼ਿਆਦਾ ਇਸ ਸਮੇਂ ਤੇ? ਜ਼ਰੂਰਤ ਕਿਸ ਚੀਜ਼ ਦੀ ਹੈ? ਕੀ ਪਹੁੰਚਣਾ ਚਾਹੀਦਾ? ਰਾਸ਼ਨ ਤਾਂ ਬਹੁਤ ਲੋਕ ਲੈ ਕੇ ਆ ਰਹੇ ਨੇ।
ਤਾਂ ਬਹੁਤ ਲੈ ਕੇ ਆਉਂਦੇ, ਡੰਗਰਾਂ ਦਾ ਚਾਰਾ ਵੀ ਆਵੇ, ਚਾਰ ਲਿਆ ਲਿਆ ਕੇ ਰੱਖਿਆ ਪਿਆ, ਪਸ਼ੂਆਂ ਨੂੰ ਵੀ ਮਿਲੀ ਜਾਂਦਾ, ਖਾਣ ਨੂੰ ਸਾਨੂੰ ਵੀ ਮਿਲੀ ਜਾਂਦਾ ਹੈ। ਪਰ ਜਿਹੜਾ ਹੋਰ ਕੋਈ ਨੁਕਸਾਨ ਵੇਖੋ ਘਰਾਂ ਦਾ ਹੋ ਗਿਆ ਹੈ, ਇਹ ਤਾਂ ਹੁਣ ਸਰਕਾਰ ਕੀ ਪਤਾ ਕੀ ਦੇਵੇ ਜਾਂ ਨਾ ਦੇਵੇ।
ਪਹਿਲਾਂ ਮਿਲਿਆ ਸੀ? ਸਰਕਾਰ ਨੇ ਦਾਅਵਾ ਤਾਂ ਕੀਤਾ ਸੀ ਸਰਕਾਰ ਨੇ ਮੁਆਵਜ਼ਾ ਮਿਲੇਗਾ।
ਬਿਲਕੁਲ ਬਿਲਕੁਲ, ਇੱਕ ਪੈਸਾ ਵੀ ਨਹੀਂ ਮਿਲਿਆ।
ਕਾਗਜ਼ੀ ਤੌਰ ਤੇ ਮਾਲਕ ਹੋ ਬਸ, ਬਾਕੀ ਉਹ ਤੁਹਾਨੂੰ ਮਾਲਕ ਨਹੀਂ ਸਮਝਦੇ, ਕਹਿੰਦੇ ਦਰਿਆ ਹੀ ਆਉਂਦਾ ਹੈ ਇੱਥੇ, ਦਰਿਆ ਦੇ ਰਸਤੇ ਵਿੱਚ ਇਹਨਾਂ ਨੇ ਘਰ ਬਣਾਏ।
ਇਹ ਰਜਿਸਟਰੀਆਂ ਕਰਾਈਆਂ, ਰਜਿਸਟਰੀਆਂ ਸਾਡੇ ਕੋਲ ਪੈਸੇ ਭਰੇ ਹੋਏ ਆ, ਆਪਦੇ ਹੱਥੀਂ ਜ਼ਮੀਨਾਂ ਪੱਟ ਕੇ, ਬੂਟੇ ਪੱਟ ਪੱਟ ਜ਼ਮੀਨਾਂ ਬਣਾਈਆਂ ਵਾ।
ਤੇ ਹੁਣ ਮਾਲਕ ਬਣੇ ਬੈਠੇ ਆ, ਕਿਸ਼ਤਾਂ ਭਰੀਆਂ ਵਾ। ਬਾਦਲ ਨੇ ਸਾਨੂੰ ਇਹ ਪੈਲੀਆਂ ਪੱਕੀਆਂ ਕਰਕੇ ਦਿੱਤੀਆਂ ਸੀ।
ਤੇ ਹੁਣ ਇਹ ਟੀਵੀ ਮੈਂ ਦੇਖ ਰਹੀ ਹਾਂ, ਬਹੁਤ ਪੁਰਾਣੇ ਸਮੇਂ ਦਾ ਲੱਗ ਰਿਹਾ ਹੈ। ਇਹ 50 ਸਾਲ ਤੁਹਾਨੂੰ ਇੱਥੇ ਰਹਿੰਦੇ ਹੋਏ ਹੋ ਗਏ।
ਹਾਂਜੀ, ਇਹ ਬੜਾ ਝੱਲ ਬੜਾ ਸੰਘਣਾ ਸੀ, ਵਿੱਚ ਸੱਪ, ਕਈ ਕਈ ਚੀਜ਼ਾਂ, ਜਾਨਵਰ ਬੜੇ ਰਹਿੰਦੇ ਸੀ। ਅਸੀਂ ਆਪ ਹੌਲਿਆਂ ਨਾਲ ਜ਼ਮੀਨ ਪਾਟ ਪਾਟ ਕੇ ਬਣਾਈ ਆ।
ਤੇ ਇੱਥੇ ਹੁਣ ਵੀ ਜਾਨਵਰਾਂ ਦਾ ਖਤਰਾ ਹੈ ਜਿਵੇਂ ਪਾਣੀ?
ਆਹ ਹੁਣ ਪਾਣੀ ਆਇਆ ਨਾ, ਤੇ ਉਦੋਂ ਜਾਨਵਰ ਨਿਕਲਦੇ ਬਾਹਰ, ਆਪਦਾ ਚੁਕੰਨੇ ਹੋ ਕੇ ਰਹੀਦਾ ਰਾਤ।
ਤੇ ਜੋ ਛੋਟੇ ਛੋਟੇ ਬੱਚੇ ਹੈ ਤੁਹਾਡੇ ਘਰ ਵਿੱਚ, ਉਹਨਾਂ ਦਾ ਕਿਵੇਂ ਬਚਾਅ ਕਰਦੇ ਹੋ? ਉਹਨਾਂ ਨੂੰ ਤਾਂ ਜ਼ਿਆਦਾ ਸਮਝ ਵੀ ਨਹੀਂ ਹੁੰਦੀ।
ਬੱਚਿਆਂ ਇਸੇ ਕਰਕੇ ਬੱਚੇ ਲੈ ਕੇ ਬਾਹਰ ਕੱਢੇ ਹੋਏ ਜੀ ਕਿ ਬੱਚੇ ਉੱਥੇ ਬਾਹਰ ਕੱਢੇ ਆ, ਇਸ ਕਰਕੇ ਬੜੀ ਪੜ੍ਹਾਈ ਖਰਾਬ ਹੋਣ ਡਈ ਹੈ ਬੱਚਿਆਂ ਦੀ।
ਕੀ ਸੁਪਨਾ ਹੈ, ਕੀ ਚਾਹੁੰਦੇ ਹੋ ਬੱਚੇ ਕੀ ਬਣਨ ਵੱਡੇ ਹੋ ਕੇ?
ਵੱਡੇ ਹੋਣੇ ਤਾਂ ਬੱਚਿਆਂ ਦੇ ਜਦੋਂ ਵੱਡੇ ਹੋਣਗੇ ਉਦੋਂ ਉਹਨਾਂ ਦੀ ਆਪਦੀ ਮਰਜ਼ੀ ਵੀ ਕੀ ਉਹਨਾਂ ਦੀ ਤਮੰਨਾ ਹੈ, ਕੀ ਬਣਨਾ ਚਾਹੁੰਦੇ ਆ।
ਕੀ ਲੱਗਦਾ ਨਹੀਂ ਹੜ੍ਹਾਂ ਕਾਰਨ ਉਹਨਾਂ ਦੇ ਸੁਪਨੇ ਵੀ ਰੁੜ ਗਏ?
ਹਾਂਜੀ, ਇਹ ਸਾਡਾ ਤਾਂ ਤੈਨੂੰ ਦੱਸਿਆ ਵੀ ਅਸੀਂ ਤਾਂ ਸਾਡੇ ਵਾਸਤੇ ਵੀ ਉਹਨਾਂ ਨੂੰ ਪੜ੍ਹਾਉਣ ਦਾ, ਅਗਾਂਹ ਹੁਣ ਉਹਨਾਂ ਦੀ ਕਿਸਮਤ ਦੀ ਖੇਡ ਆ। ਹਾਂਜੀ, ਅੱਜ ਅੱਜ ਤੁਹਾਨੂੰ
ਸੁਣਿਆ ਤੁਸੀਂ ਕਿ ਇਹ ਜੋ ਬਾਪੂ ਜੀ ਹੁਣ ਕਿਸਮਤ ਤੇ ਡਿਪੈਂਡ ਰਹਿ ਗਏ ਨੇ, ਕਿਉਂਕਿ ਹੁਣ ਜਿਵੇਂ ਨੁਕਸਾਨ ਹੋਇਆ ਹੈ, ਉਹ ਜੋ ਪਲੈਨਿੰਗ ਸੀ ਉਸ ਤੇ ਵੀ ਪਾਣੀ ਫਿਰ ਗਿਆ ਇਹਨਾਂ ਹੜ੍ਹਾਂ ਦੇ ਨਾਲ, ਤੇ ਕਿਸਮਤ ਦੀ ਸਾਰੀ ਖੇਡ ਰਹਿ ਗਈ ਹੈ ਇਸ ਸਮੇਂ ਤੇ। ਤਾਂ ਵੇਖ ਸਕਦੇ ਹੋ ਹੋਰ ਕੁਝ ਤਸਵੀਰਾਂ ਵਿਖਾ ਰਹੇ ਨੇ, ਕਿਉਂਕਿ ਇਹ ਜ਼ਿਆਦਾ ਚੰਗੀ ਤਰੀਕੇ ਇਹ ਉਸ ਨੁਕਸਾਨ ਨੂੰ ਜਾਣਦੇ ਨੇ, ਇਹ ਜਿੱਥੇ ਨੁਕਸਾਨ ਜੋ ਹੋਇਆ।
ਇੱਧਰ ਵੇਖੋ, ਆਓ ਆਜੋ, ਆ ਵੇਖੋ ਜ਼ਮੀਨ ਜਦੋਂ ਕੰਧ ਦੇ ਨਾਲ ਜ਼ਮੀਨ ਬਹਿ ਗਈ ਆ।
ਇਹ ਤਸਵੀਰ ਦਿਖਾਓ ਪਰਵਿੰਦਰ ਜੀ।
ਇਹ ਵੇਖੋ ਸਾਰੀਆਂ ਪਲੇਟਾਂ ਸਾਰੀਆਂ ਥੱਲੇ ਧਰਤੀ ਖਰਾਬ ਹੋ ਗਈ ਆ, ਥੱਲੇ ਜ਼ਮੀਨ ਬਹਿ ਗਈ ਆ। ਪਾਣੀ ਨਾਲ ਸਲਾਬਾ ਬਾਹਰ ਚੜਿਆ ਤੇ ਜ਼ਮੀਨ ਬਹਿ ਗਈ ਤੇ ਆ ਉੱਤੇ ਤੁਰਨ ਲੱਗਿਆ ਤੇ ਥੱਲੇ ਪੋਲਾ ਥਾਂ ਤੇ ਬਹਿ ਗਈ ਥੱਲੇ ਪਲੇਟ। ਇੰਨਾ ਨੁਕਸਾਨ ਹੋਇਆ, ਹਿਸਾਬ ਲਾ ਲਓ।
ਇਹ ਤਾਂ ਟਾਈਲ ਵੀ ਇੰਨੀ ਮਹਿੰਗੀ ਹੁੰਦੀ ਹੈ, ਇਹ ਥੱਲੇ ਹੀ ਚਲ ਗਈ।
ਹਾਂਜੀ।
ਟਾਈਲ ਇੰਨੀ ਮਹਿੰਗੀ ਹੁੰਦੀ ਹੈ।
ਹਾਂਜੀ, ਬਹੁਤ ਜੀ ਖਰਚਾ ਪੂਰਾ ਕੀਤਾ। ਵੇਖੋ ਕਮਰਾ ਆਪਦਾ ਬਹਿਣ ਉੱਠਣ ਨੂੰ, ਜੇ ਕੋਈ ਭੈਣ ਭਰਾ ਤੁਹਾਡੇ ਵਰਗਾ ਆਉਂਦਾ ਸੀ, ਉਹਨਾਂ ਨੂੰ ਲਿਆ ਕੇ ਇੱਥੇ ਬਾਈਦਾ ਸੀ, ਚਾਹ ਪਾਣੀ ਪਿਆਈਦਾ ਸੀ ਤੇ ਉਹ ਸਾਰੇ ਖੱਜਲ ਖਰਾਬ। ਉਹ ਜਿਹੜੀ ਆਪਾਂ ਬਾਹਰੋਂ ਤੇੜ ਵੇਖ ਕੇ ਆ ਨਾ ਬਾਹਰੋਂ, ਇਹ ਕਾਗਜ਼ ਦੇ ਵਿੱਚ ਹੀ ਹੋਣੀ ਆ, ਕਾਗਜ਼ ਦਾ ਕਰਕੇ ਪਤਾ ਨਹੀਂ ਲੱਗਦਾ ਪਿਆ। ਹਾਂਜੀ, ਇਹ ਕਮਰਾ ਬਹਿਣ ਉੱਠਣ ਵਾਸਤੇ ਬਣਾਇਆ ਸੀ।
ਇਹ ਵੇਖ ਸਕਦੇ ਹੋ ਇੰਨਾ ਖੂਬਸੂਰਤ ਇਹ ਇਹਨਾਂ ਨੇ ਕਮਰਾ ਬਣਾਇਆ, ਪਰ ਇੱਥੇ ਟਾਈਲਾਂ ਜਵਾਬ ਦੇ ਗਈਆਂ ਬਿਲਕੁਲ ਹੀ। ਪਾਣੀ ਇੱਥੇ ਖੜਿਆ। ਇਹ ਕਿੰਨਾ ਫੁੱਟ ਪਾਣੀ ਆ ਗਿਆ ਸੀ ਜੀ ਇੱਥੇ?
ਹਾਂਜੀ, ਬਾਹਰੋਂ ਤਾਂ ਇੰਨਾ ਇੰਨਾ ਲੱਗ ਗਿਆ ਸੀ, ਬਾਹਰ ਬਾਹਰ ਤਾਂ ਇੰਨਾ ਇੰਨਾ ਆ, ਤਾਂ ਹੀ ਤੇ ਸਲਾਬੇ ਨਾਲ ਜ਼ਮੀਨ ਬੈਠੀ ਥੱਲੇ।
ਪਾਣੀ ਕਿੰਨਾ ਫੁੱਟ ਆ ਗਿਆ? ਜ਼ਮੀਨ ਥੱਲੇ ਬਹਿ ਗਈ ਹੈ। ਟਾਈਲ ਇੰਨੀ ਮਹਿੰਗੀ ਟਾਈਲ ਹੁੰਦੀ ਹੈ, ਪੂਰਾ ਫਰਨੀਚਰ ਜੋ ਹੈ, ਕੰਧ ਤੇ ਜੋ ਵਾਲਪੇਪਰ ਇਹ ਸਭ ਲਗਾਏ ਹੁੰਦੇ ਨੇ, ਤਾਂ ਇੱਥੇ ਇੱਥੇ ਤੱਕ ਪਾਣੀ ਆਇਆ। ਇਹ ਦੇਖੋ, ਇਹ ਜਿਹੜਾ ਵਾਲਪੇਪਰ ਹੈ ਉਹ ਵੀ ਕਿਸ ਤਰੀਕੇ ਦਾ ਹੋ ਗਿਆ, ਬਾਹਰ ਹੀ ਨਿਕਲ ਰਿਹਾ ਹੈ ਵਾਲਪੇਪਰ।
ਹਾਂਜੀ, ਸਲਾਬੇ।
ਇਹ ਵੀ ਜੋ ਪੂਰੀ ਜ਼ਿੰਦਗੀ ਦੀ ਕਮਾਈ ਹੁੰਦੀ ਹੈ ਕਿਸੇ ਵੀ ਸ਼ਖਸ ਦੀ, ਉਹ ਘਰ ਤੇ ਲਾਉਂਦਾ ਹੈ, ਘਰ ਨੂੰ ਖੂਬਸੂਰਤ ਬਣਾਉਂਦਾ ਹੈ, ਘਰ ਦੀਆਂ ਚੀਜ਼ਾਂ ਲੈਂਦਾ ਹੈ। ਪਰ ਇੱਥੇ ਤੁਸੀਂ ਵੇਖ ਸਕਦੇ ਹੋ ਜੋ ਖੂਬਸੂਰਤ ਘਰ ਨੂੰ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਦਰਿਆ ਦਾ ਵਹਾਅ ਉਸ ਨੂੰ ਨਾਲ ਹੀ ਲੈ ਗਿਆ। ਇੱਥੇ ਵਾਲਪੇਪਰ ਬਿਲਕੁਲ ਖਤਮ ਹੋ ਰਿਹਾ ਹੈ ਤੇ ਉਥੇ ਜ਼ਮੀਨ ਵੀ ਥੱਲੇ ਜਾ ਰਹੀ ਹੈ। ਜਿਹੜਾ ਸਮਾਨ ਖੂਬਸੂਰਤੀ ਦੇ ਲਈ ਜੋ ਫਰਨੀਚਰ ਲਿਆ ਸੀ, ਉਹ ਵੀ ਹੁਣ ਉਸ ਤਰੀਕੇ ਨਹੀਂ ਰੱਖਿਆ ਹੋਇਆ ਜਿਸ ਤਰੀਕੇ ਪਲੈਨਿੰਗ ਕੀਤੀ ਗਈ ਹੋਣੀ।
ਇਹ ਤਾਂ ਇਹ ਇਸ ਘਰ ਦੀ ਤਸਵੀਰ, ਇਹ ਸਭ ਤੋਂ ਖੂਬਸੂਰਤ ਇਹ ਕਮਰਾ ਬੇਸ਼ੱਕ ਲੱਗ ਰਿਹਾ, ਪਰ ਇੱਥੇ ਜ਼ਮੀਨ ਹੇਠਾਂ ਨੂੰ ਜਾ ਰਹੀ ਹੈ, ਵਾਲਪੇਪਰ ਡੈਮੇਜ ਹੋ ਚੁੱਕਿਆ ਹੈ। ਇਸੇ ਤਰੀਕੇ ਇਸ ਘਰ ਨੂੰ ਕਈ ਥਾਵਾਂ ਤੇ ਡੈਮੇਜ ਪਹੁੰਚਿਆ। ਪੂਰੀ ਜ਼ਿੰਦਗੀ ਦੀ ਕਮਾਈ ਕਿਵੇਂ ਇਹ ਪਾਣੀ ਰੋੜ ਰਿਹਾ, ਇਹ ਉਹ ਤਸਵੀਰ ਇਸ ਘਰ ਤੋਂ ਸਾਹਮਣੇ ਆਈ ਹੈ।